ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕੁੱਲੜ ਵਾਲੀ ਚਾਹ ਬਣਾ ਰਹੇ ਹਾਂ ਜੀ ਤੇ ਤੁਹਾਨੂੰ ਚਾਹ ਬਣਾ ਕੇ ਦਿਖਾਵਾਂ। ਬਹੁਤ ਟੇਸਟੀ ਬਣਦੀ ਹੈ ਤੇ ਕੈਲਸ਼ੀਅਮ ਦੀ ਵੀ ਬਹੁਤ ਕਮੀ ਦੂਰ ਕਰਦੀ ਹੈ। ਆ ਆਪਾਂ ਚੁੰਬੜੇ ਲੈ ਲਏ ਜੀ, ਇਹਨੂੰ ਆਪਾਂ ਵਿੱਚ ਪਾ ਦਾਂਗੇ, ਇਸ ਤਰ੍ਹਾਂ ਪਾ ਦੇਣੇ ਆ ਜੀ। ਹੁਣ ਆਪਾਂ ਪਾ ਦੇਣੀਆਂ ਜੀ ਇਲਾਇਚੀਆਂ। ਜਿਵੇਂ ਆਪਾਂ ਟੇਸਟ ਨਾਲ ਪੱਤੀ ਪੀਂਦੇ ਆ, ਉਸ ਹਿਸਾਬ ਦੀ ਆਪਾਂ ਪੱਤੀ ਪਾ ਸਕਦੇ ਆ। ਹੁਣ ਆਪਾਂ ਇਹ 'ਚ ਪਾ ਦੇਣੀ ਆ ਖੰਡ, ਚਾਹੇ ਗੁੜ ਪਾ ਸਕਦੇ ਹੋ, ਮਿੱਠਾ ਵੀ ਸਵਾਦ ਅਨੁਸਾਰ ਪਾ ਸਕਦੇ ਹੋ ਜੀ। ਤੇ ਆਪਾਂ ਚਾਹ ਬੱਚਿਆਂ ਨੂੰ ਵੀ ਪਿਆ ਸਕਦੇ ਆ ਬਣਾ ਕੇ ਜੀ, ਤੇ ਬਜ਼ੁਰਗਾਂ ਵਾਸਤੇ ਕੈਲਸ਼ੀਅਮ ਦੀ ਘਾਟ ਪੂਰੀ ਕਰਦੇ ਨੇ ਜੀ। ਆਪਾਂ ਕੁੱਲੜਾਂ ਦੀ ਜਿਹੜੀ ਬਾਹਰੋਂ ਚਾਹ ਪੀ ਕੇ ਆਉਂਦੇ ਆ, ਉਹ ਆਪਾਂ ਘਰੇ ਬਣਾ ਸਕਦੇ ਆ ਜੀ। ਜੇ ਕਿਸੇ ਨੇ ਬਣਾ ਕੇ ਪੀਣੀ ਹੋਵੇ ਤਾਂ ਪੀ ਸਕਦੇ ਆ ਸਾਡੀ ਵੀਡੀਓ ਨੂੰ ਦੇਖ ਕੇ। ਤੇ ਤੁਸੀਂ ਦੱਸਿਓ ਵੀ ਚਾਹ ਕਿਹੋ ਜਿਹੀ ਬਣੂਗੀ ਬਣਾ ਕੇ, ਤਾਂ ਸਾਨੂੰ ਜ਼ਰੂਰ ਕਮੈਂਟ ਕਰਨਾ ਜੀ। ਤੇ ਆਪਾਂ ਚਾਹ ਬਣਾ ਰਹੇ ਹਾਂ ਜੀ। ਥੋੜਾ ਥੋੜਾ ਐਦਾਂ ਪਾਉਂਦੇ ਜਾਏ ਵਿੱਚ ਪਾਣੀ ਨੂੰ, ਪੂਰੀ ਚੰਗੀ ਤਰ੍ਹਾਂ ਰਿੱਝ ਜਾਣ ਦਿਓ ਜੀ। ਆਪਾਂ ਬਾਹਰੋਂ ਹੋਟਲਾਂ 'ਚੋਂ ਪੀ ਕੇ ਆਉਂਦੇ ਆ ਜੀ ਕੁੱਲੜ ਚਾਹ, ਉਹ ਆਪਾਂ ਘਰੇ ਬਣਾ ਰਹੇ ਹਾਂ। ਬਹੁਤ ਵਾਰੀ ਬਣਾ ਕੇ ਪੀਤੇ ਜੀ, ਬਹੁਤ ਟੇਸਟੀ ਹੁੰਦੀ ਹੈ, ਇਸ ਲਈ ਮੈਂ ਵੀਡੀਓ ਬਣਾਤੀ ਅੱਜ। ਤੁਸੀਂ ਵੀ ਜ਼ਰੂਰ ਟਰਾਈ ਕਰਨਾ ਜੀ, ਇੱਕ ਵਾਰ ਬਣਾ ਕੇ ਜ਼ਰੂਰ ਪੀਣੀ ਜੀ। ਇਹਨਾਂ ਸਾਡੀ ਵੀਡੀਓ ਵੱਧ ਤੋਂ ਵੱਧ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ, ਨਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਬੰਦ ਕਰ ਦੇ। ਹੁਣ ਆਪਣੀ ਚਾਹ ਬਣ ਰਹੀ ਹੈ ਜੀ, ਉਬਲ ਚੁੱਕੀ ਹੈ ਚਾਹ। ਤੇ ਹੁਣ ਆਪਾਂ ਇਹ 'ਚ ਦੁੱਧ ਪਾਵਾਂਗੇ ਜੀ। ਹੁਣ ਇੱਕ ਵਾਰ ਦੁਬਾਰਾ ਉਬਲਣ ਦੇ ਜੀ ਇਹਨੂੰ, ਦੁੱਧ ਨੂੰ ਉਬਾਲਾ ਆਊਗਾ, ਦੁੱਧ ਨੂੰ ਚੰਗੀ ਤਰ੍ਹਾਂ ਉਬਾਲਾ ਆ ਜਾਂਦੇ ਜੀ। ਥੋੜੀ ਜਿਹੀ ਆਪਾਂ ਢੱਕ ਦਿੰਨੇ ਆ। ਦੁੱਧ ਨੂੰ ਚੰਗੀ ਤਰ੍ਹਾਂ ਉਬਾਲਾ ਆ ਜਾਂਦੇ ਜੀ। ਆ ਦੁੱਧ ਨੂੰ ਉਬਾਲਾ ਆ ਗਿਆ ਜੀ ਆਪਣੇ, ਤੁਸੀਂ ਦੇਖ ਸਕਦੇ ਹੋ ਦੁੱਧ ਨੂੰ ਉਬਾਲਾ ਆ ਚੁੱਕਿਆ ਜੀ ਵਧੀਆ। ਚਾਹ ਆਪਣੀ ਰੈਡੀ ਹੋ ਗਈ ਹੈ ਜੀ। ਤੇ ਹੁਣ ਆਪਾਂ ਕਰ ਦਾਂਗੇ ਗੈਸ ਨੂੰ ਬੰਦ ਜੀ। ਤੇ ਹੁਣ ਆਪਾਂ ਇਹਨਾਂ ਚੋਂ ਕੁੱਲੜ ਕੱਢ ਦੇਣੇ ਆ ਜੀ।
ਹੁਣ ਆਪਾਂ ਚਾਹ ਪੁਣ ਲੈਣੀ ਹੈ ਜੀ। ਬਹੁਤ ਸੋਹਣਾ ਟੇਸਟ ਲੱਗਦਾ ਜੀ ਚਾਹ ਦਾ। ਬਹੁਤ ਸੰਘਣੀ ਸੰਘਣੀ ਬਣੀ ਹੈ ਜੀ, ਆ ਦੇਖ ਸਕਦੇ ਹੋ ਜੀ। ਜੇ ਤੁਹਾਨੂੰ ਵੀ ਸਾਡੀ ਵੀਡੀਓ ਵਧੀਆ ਲੱਗੀ ਤਾਂ ਜਰੂਰ ਲਾਈਕ ਕਮੈਂਟ ਜਰੂਰ ਕਰਨਾ ਜੀ, ਤੇ ਨਾਲੇ ਜਰੂਰ ਇੱਕ ਵਾਰ ਟਰਾਈ ਕਰਨਾ ਜੀ ਚਾਹ। ਬੱਚੇ ਪੜ੍ਹਾਈ ਦੇ ਅੱਜ ਕੱਲ੍ਹ ਦਿਨ ਚੱਲ ਰਹੇ ਆ, ਉਹਨਾਂ ਨੂੰ ਬਣਾ ਕੇ ਦੇਣੇ ਕੋਈ ਸੁਸਤੀ ਨਹੀਂ ਹੁੰਦੀ ਜੀ। ਕੁੱਲੜ ਵਾਲੀ ਚਾਹ ਕੈਲਸ਼ੀਅਮ ਦੀ ਘਾਟ ਵੀ ਪੂਰੀ ਹੁੰਦੀ ਹੈ, ਨਾਲੇ ਤੇਜ਼ਾਬ ਨਹੀਂ ਬਣਦਾ ਜੀ ਬਿਲਕੁਲ। ਜੇ ਸਾਡੀ ਵਧੀਆ ਲੱਗੀ ਵੀਡੀਓ, ਲਾਈਕ ਕਮੈਂਟ ਸ਼ੇਅਰ ਜਰੂਰ ਕਰਨਾ। ਧੰਨਵਾਦ ਜੀ।